Sartar news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰੈਖਨਾ ਜੀ। ਦੋਸਤੋ, ਕਿਸਾਨ ਵੀਰਾਂ ਲਈ ਇੱਕ ਤੋਹਫਾ, ਜਿਵੇਂ ਆਪਾਂ ਕਹਿ ਲਈਏ ਕਿ ਕਿਸਾਨ ਵੀਰਾਂ ਨੇ ਟਰੈਕਟਰ ਤਾਂ ਬਹੁਤ ਦਵਾਏ ਹੋਣੇ ਆ, ਪਰ ਇੱਕ ਇਹੋ ਜਿਹਾ ਟਰੈਕਟਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੱਜ ਕਿ ਜਿਵੇਂ ਆਪਾਂ ਕਹਿ ਦਿੰਦੇ ਵੀ ਝੋਟੇ ਜਿੰਨੀ ਜਾਨ ਜਾਂ ਝੋਟੇ ਦੇ ਸਿਰ ਵਰਗਾ ਇੰਜਨ ਆਪਾਂ ਕਹਿ ਸਕਦੇ। ਤੁਹਾਨੂੰ ਇੱਕ ਵਾਰ ਟਰੈਕਟਰ ਵੀ ਦਿਖਾ ਦਈਏ ਤੇ ਜਿਹੜਾ ਟਰੈਕਟਰ ਹੈ ਕਿਸਾਨ ਮੇਲੇ ਦੇ ਵਿੱਚ ਆਇਆ ਹੋਇਆ ਇੱਥੇ, ਤੇ ਜਿਹੜੇ ਇੱਥੇ ਵੀਰ ਹੈਗੇ ਕੰਪਨੀ ਵਾਲੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਇਹ ਟਰੈਕਟਰ ਬਾਰੇ ਪੂਰੀ ਆਪਾਂ ਜਾਣਕਾਰੀ ਲਵਾਂਗੇ ਵੀ ਆਪਾਂ ਉਹਨਾਂ ਕੋਲੋਂ ਵੀ ਕਿਸ ਤਰ੍ਹਾਂ ਦੇ ਇਹਦੇ ਜਿਹੜੇ ਕਿੰਨੇ ਹਾਰਸ ਪਾਵਰ ਦਾ। ਵੀਰ ਜੀ ਹੈਗੇ। ਵੀਰ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੋਸ਼ਨ ਹੈ ਜੀ ਤੇ ਮੈਂ ਅੱਜ ਤੁਹਾਨੂੰ ਇੱਥੇ ਬਠਿੰਡੇ ਦੇ ਵਿੱਚ ਜਿਹੜਾ KVK ਦਾ ਕਿਸਾਨ ਮੇਲਾ ਲੱਗਿਆ ਹੋਇਆ ਹੈ, ਇਹਦੇ ਵਿੱਚ ਮੈਂ ਤੁਹਾਨੂੰ ਮੈਸੀ ਦੇ ਟਰੈਕਟਰ ਬਾਰੇ ਪ੍ਰੋਪਰ ਜਿਹੜੀ ਹੈ ਜਾਣਕਾਰੀ ਦਵਾਂਗਾ। ਤੋ ਆਓ ਪਹਿਲਾਂ ਆਪਾਂ ਇਸ ਟਰੈਕਟਰ ਦੀ ਗੱਲ ਕਰੀਏ। ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 9563 ਟਰੈਕਟਰ ਦੀ, ਜਿਹੜਾ ਕਿ ਸਾਡਾ ਜੀ 63 ਦੀ ਰੇਂਜ ਦੇ ਵਿੱਚ ਜਿਹੜਾ ਹੈ ਇਹ ਟਰੈਕਟਰ ਲਾਂਚ ਹੋਇਆ ਹੈ। ਠੀਕ ਹੈ, ਇਹਦੇ ਵਿੱਚ ਆਪਾਂ ਗੱਲ ਕਰੀਏ ਇਹਦੀ ਲੁੱਕ ਦੀ, ਲੁੱਕ ਜਿਹੜੀ ਆ ਬਹੁਤ ਹੀ ਜਿਹੜੀ ਹੈ ਸ਼ਾਨਦਾਰ ਹੈ, ਸਮਾਰਟ ਲੁੱਕ ਦੇ ਵਿੱਚ ਜਿਹੜਾ ਟਰੈਕਟਰ ਦਿੱਤਾ ਹੋਇਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਵੀ ਇਹਦੇ ਵਿੱਚ ਜਿਹੜੀ ਹੈ ਫਰੰਟ ਲਾਈਟਾਂ ਆ, ਉਹ ਚਾਰ ਜਿਹੜੀਆਂ ਫਰੰਟ ਲਾਈਟਾਂ ਜਿਹੜੀਆਂ ਦਿੱਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹਦਾ ਜਿਹੜਾ ਕੰਪਨੀ ਫਿਟਡ ਜਿਹੜੇ ਵੇਟ ਹੈ, ਉਸ ਤੋਂ ਬਾਅਦ ਇਹਦੇ ਵਿੱਚ ਡਰਾਈ ਏਅਰ ਕਲੀਨਰ ਹੈ। ਠੀਕ ਹੈ ਜੀ, 4 ਵੀਲ ਡਰਾਈਵ ਹੈ, 2 ਵੀਲ ਦੇ ਵਿੱਚ ਵੀ ਆਉਂਦਾ ਆ, ਪਰ 4 ਵੀਲ ਡਰਾਈਵ ਹੈ, ਟੋਟਲੀ ਜਿਹੜਾ ਆ ਬੰਦ ਹੈ ਸਾਰਾ ਅੱਗੇ ਤੋਂ। ਠੀਕ ਹੈ ਜੀ, ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਵਿੱਚ CRDI ਜਿਹੜਾ ਆ 63 ਰੇਂਜ ਦੇ ਵਿੱਚ ਜਿਹੜਾ ਟਰੈਕਟਰ ਇੰਜਨ ਹੈ ਉਹ ਹੈਗਾ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਸਲੈਂਸਰ ਦੀ ਗੱਲ ਕਰੀਏ, ਇਹਦੀ ਦੇਖੋ ਸਟਾਈਲਿਸ਼ ਲੁੱਕ ਜਿਹੜੀ ਆ ਕੰਪਨੀ ਨੇ ਦਿੱਤੀ ਹੈ ਬਹੁਤ ਹੀ, ਜਿਹਦਾ ਗਰਮ ਜਿਹੜੀ ਹੈ ਕਈ ਵਾਰੀ ਕਿਹਾ ਜਾਂਦਾ ਬੱਚੇ ਜਾਂ ਕੋਈ ਸਲੈਂਸਰ ਨੂੰ ਹੱਥ ਲਾ ਦੇਣ ਤੇ ਉਹਦੀ ਸੇਫਟੀ ਲਈ ਵੀ ਜਿਹੜਾ ਆ ਪ੍ਰੋਪਰ ਆਪਾਂ ਸਲੈਂਸਰ ਗਾਰਡ ਦਿੱਤਾ ਹੋਇਆ। ਅੱਗੇ ਆਪਾਂ ਗੱਲ ਕਰਦੇ ਹਾਂ ਕਿ ਵੀ ਜਦੋਂ ਆਪਾਂ ਕਈ ਘੰਟੇ ਕੰਮ ਕਰਦੇ ਹਾਂ ਤੇ ਉਹਦੇ ਲਈ ਕਿਆ ਹੁੰਦਾ ਹੈ ਕਿ ਵੀ ਜਿਹੜਾ ਇੰਜਨ ਦੀ ਜਿਹੜੀ ਹੈ ਗਰਮ ਹਵਾ ਜਿਹੜੀ ਹੈ ਆਪਣੇ ਜਿਹੜਾ ਡਰਾਈਵਰ ਚਲਾ ਰਿਹਾ ਉਹਦੇ ਪੈਰਾਂ ਨੂੰ ਜਾਂ ਗੋਡਿਆਂ ਨੂੰ ਪੈਂਦੀ ਆ, ਉਹਦੀ ਸੇਫਟੀ ਲਈ ਜਿਹੜਾ ਲੈਗ ਗਾਰਡ ਦਿੱਤਾ ਆ, ਜਿਹਦੇ ਕਰਕੇ ਕਿ ਡਰਾਈਵਰ ਲੰਬੇ ਟਾਈਮ ਲਈ ਜਿਹੜਾ ਟਰੈਕਟਰ ਚਲਾ ਸਕਦਾ। ਠੀਕ ਆ, ਉਸ ਤੋਂ ਬਾਅਦ ਇਹਦੇ ਵਿੱਚ ਡੀ ਪਲੇਟਫਾਰਮ ਹੈ, ਯਾਨੀ ਖੁੱਲਾ ਸਪੇਸ ਹੈਗਾ ਆ, ਤੁਸੀਂ ਆਰਾਮ ਨਾਲ ਜਿਹੜਾ ਆ ਇਹਦੇ ਵਿੱਚ ਬੈਠ ਕੇ ਜਿਹੜਾ ਟਰੈਕਟਰ ਚਲਾ ਸਕਦੇ ਹੋ, ਆਰਾਮਦਾਇਕ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਆ ਮੀਟਰ ਦੀ ਗੱਲ ਕਰੀਏ, ਐਨਾਲੌਗ ਡਿਜੀਟਲ ਮੀਟਰ ਆ, ਜਿਹੜਾ ਕਿ ਆਪਾਂ ਇਹਦੀ ਜੇ ਡੈਪਥ ਜਾਂ ਡੂੰਘਾਈ ਜਿਹੜੀ ਆ ਮੀਟਰ ਤੋਂ ਦੇਖ ਕੇ ਸੈੱਟ ਕਰ ਸਕਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਸਰਵਿਸ ਕਿੰਨੇ ਘੰਟੇ ਬਾਅਦ ਹੁੰਦੀ ਆ, ਉਹ ਵੀ ਮੀਟਰ ਤੋਂ ਹੀ ਆਪਾਂ ਜਿਹੜੀ ਹੈ ਚੈੱਕ ਕਰਕੇ ਉਹਦੇ ਅਕੋਰਡਿੰਗ ਕਰ ਸਕਦੇ ਆ। ਫਿਰ ਉਸ ਤੋਂ ਬਾਅਦ ਏਅਰ ਕਲੀਨਰ ਤੇ ਉਸ ਤੋਂ ਬਾਅਦ ਇੰਜਨ ਗਰਮ ਹੋ ਜੇ ਉਹਦਾ ਸੈਂਸਰ ਵੀ ਇਹਦੇ ਮੀਟਰ ਦੇ ਵਿੱਚ ਦਿੱਤਾ ਹੋਇਆ। ਤੇ ਆਪਾਂ ਗੱਲ ਕਰੀਏ ਗੇਅਰ ਬਾਕਸ ਦੀ, ਇਹਦੇ ਵਿੱਚ 12 ਫਾਰਵਰਡ ਤੇ 4 ਰਿਵਰਸ ਸਪੀਡਾਂ ਨੇ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਸੀਟ ਹੈ ਬਹੁਤ ਹੀ ਆਰਾਮਦਾਇਕ ਤੇ ਕੰਫਰਟੇਬਲ ਜਿਹੜੀ ਹੈ ਸੀਟ ਦਿੱਤੀ ਹੋਈ ਹੈ। ਠੀਕ ਆ, ਉਸ ਤੋਂ ਬਾਅਦ ਆਪਾਂ ਗੱਲ ਕਰੀਏ ਇਹਦੇ ਵਿੱਚ ਠੀਕ ਹੈ ਜੀ, ਲੋ ਹਾਈ ਮੀਡੀਅਮ ਗੇਅਰ ਬਾਕਸ ਹੈ ਜੀ, ਠੀਕ ਹੈ ਜੀ, 12 ਫਾਰਵਰਡ, 4 ਰਿਵਰਸ ਸਪੀਡਾਂ ਵਾਲਾ, ਠੀਕ ਹੈ ਜੀ। ਲੋ ਹਾਈ ਮੀਡੀਅਮ, ਜਿਹਨੂੰ ਆਪਾਂ ABCD ਕਹਿ ਦਿੰਦੇ ਆ। ਲੋਕਾਂ 'ਚ ਲੋ ਹਾਈ ਮੀਡੀਅਮ ਆਂਦਾ, ਇਹਦੇ ਵਿੱਚ ABCD gear box ਆ। ਉਸ ਤੋਂ ਬਾਅਦ ਕੰਪਨੀ ਫਿਟਡ 35 ਕਿਲੋ ਦੇ ਰੀਅਰ ਟਾਇਰਾਂ ਨੂੰ weight ਮਿਲ ਜਾਂਦੇ ਨੇ, 14 9 28 ਦੇ ਇਹਦੇ ਪਿਛਲੇ ਜਿਹੜੇ ਟਾਇਰ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ, ਇਹਦੇ ਵਿੱਚ ਇੱਕ ਸਮਾਰਟ ਕੀ ਵੀ ਦਿੱਤੀ ਹੋਈ ਹੈ। ਜਿੱਦਾਂ ਚਾਬੀ ਆਪਾਂ ਗੱਲ ਕਰੀਏ, ਕਾਰਾਂ ਦੀ ਚਾਬੀ ਆਂਦੀ, ਉਦਾਂ ਦੀ ਸੇਮ ਚਾਬੀ ਜਿਹੜੀ ਹੈ ਸਮਾਰਟ ਟਰੈਕਟਰ ਨਾਲ ਆਪਾਂ ਦੇ ਰਹੇ ਹਾਂ, ਜਿਹੜੀ ਕਿ ਇੰਡੀਆ ਦੇ ਵਿੱਚ ਕਿਸੇ ਟਰੈਕਟਰ ਦੇ ਵਿੱਚ ਨਹੀਂ ਆ ਰਹੀ, ਸਿਰਫ ਮੈਸੀ ਟਰੈਕਟਰ ਦੇ ਵਿੱਚ ਆ ਰਹੀ ਹੈ। ਤੇ ਦੂਸਰਾ ਆਪਾਂ ਗੱਲ ਕਰੀਏ ਕਿ ਵੀ ਟਰੈਕਟਰ ਦੇ ਨਾਲ ਨਾਲ ਜਿੱਦਾਂ ਆਪਾਂ ਗੱਲ ਕੀਤੀ ਹੈ ਤੁਸੀਂ ਕਿ ਵੀ ਝੋਟਾ ਟਰੈਕਟਰ ਹੈਗਾ, ਇਹਦੇ ਨਾਲ ਨਾਲ ਜਿਹੜਾ ਕੰਮ ਤੇ ਵਧੀਆ ਕਰਦਾ ਆ, ਦੂਸਰਾ ਇਹਦਾ ਡੀਜ਼ਲ ਦਾ ਖਰਚਾ ਜਿਹੜਾ ਬਹੁਤ ਘੱਟ ਹੈ, ਜਿਹੜਾ ਕਿ ਵੀ ਹਰ ਕਿਸਾਨ ਇਹ ਚਾਹੁੰਦਾ ਹੈ ਕਿ ਵੀ ਮੇਰੀ ਜਿਹੜੀ ਆਮਦਨ ਵਧੇ, ਤੇ ਉਹਦੇ ਲਈ ਸਪੈਸ਼ਲ ਜਿਹੜਾ ਅੱਜ ਦੇ ਟਾਈਮ 'ਚ ਬੇਲਰ ਦੀ ਗੱਲ ਕਰੀਏ ਜਾਂ ਰੀਪਰ ਦੀ ਜਾਂ ਸੁਪਰ ਸੀਡਰ ਦੀ ਗੱਲ ਕਰੀਏ, ਹਰ ਫਾਰਮਰ ਇਹ ਚਾਹੁੰਦਾ ਕਿ ਮੇਰਾ ਫਾਇਦਾ ਹੋਵੇ, ਠੀਕ ਹੈ। ਤੇ ਉਹਦੇ ਲਈ ਜਿਹੜਾ ਆ ਮੈਸੀ ਪਹਿਲੀ ਪਸੰਦ ਜਿਹੜੀ ਕਿਸਾਨਾਂ ਦੀ ਬਣਿਆ ਹੋਇਆ। ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਵੀ ਹੁਣ ਸਤੰਬਰ ਅਕਤੂਬਰ ਦੇ ਵਿੱਚ ਜਿਹੜਾ ਆ ਸਾਡੇ ਕੰਪਨੀ ਵੱਲੋਂ ਜਿਹੜਾ ਸੀਜ਼ਨ ਦੀ ਸਕੀਮ ਵੀ ਲਾਂਚ ਕੀਤੀ ਗਈ ਹੈ, ਇਹਦੇ ਵਿੱਚ 368 ਇਨਾਮ ਨਿਕਲਣੇ ਸਾਡੇ ਜ਼ੋਨ ਦੇ ਵਿੱਚੋਂ। ਤੇ ਹਰ ਕੋਈ ਕਿਸਾਨ ਭਰਾ ਜਿਹਨੇ ਟਰੈਕਟਰ ਲੈਣਾ ਆ, ਉਹ ਮੈਸੀ ਟਰੈਕਟਰ ਲਏ ਤੇ ਜਿਹੜਾ ਆ ਇਸ ਸਕੀਮ ਦਾ ਫਾਇਦਾ ਲਏ ਤੇ ਉਹ 368 ਇਨਾਮਾਂ ਦੇ ਵਿੱਚੋਂ ਕੋਈ ਨਾ ਕੋਈ ਇਨਾਮ ਜਿੱਤ ਸਕਦਾ। ਧੰਨਵਾਦ, ਸਤਿ ਸ੍ਰੀ ਅਕਾਲ ਸਰ।